ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਾਰੀਆਂ ਸੰਗਤਾਂ ਨੂੰ ਫਤਿਹ ਬੁਝਾਉਂਦੇ ਹਾਂ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪੰਜ ਦਸ ਮਿੰਟ ਆਪ ਜੀ ਦਾ ਟਾਈਮ ਲੈਣਾ। ਗੁਰੂ ਦੇ ਪਿਆਰਿਓ, ਆਪ ਜੀ ਨੂੰ ਬੇਨਤੀ ਕਰਨੀ ਹੈ ਕਿ ਜਿਹੜੀਆਂ ਸੰਗਤਾਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਰਸਤਾ ਛੱਡ ਕੇ ਹੋਰ ਜਗ੍ਹਾ ਦੇ ਉੱਤੇ ਭਟਕਦੀਆਂ, ਸਾਧ ਸੰਗਤ ਜੀ ਉਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਗੁਰੂ ਦੇ ਪਿਆਰਿਓ, ਦੇਖੋ ਸਿਆਣਿਆਂ ਦੀ ਕਹਾਵਤ ਆ ਕਿ ਸੁਣੋ ਸਭ ਦੀ, ਕਰੋ ਆਪਦੀ ਮਰਜ਼ੀ। ਸੁਣੋ ਸਭ ਦੀ ਔਰ ਕਰੋ ਆਪਦੀ ਮਰਜ਼ੀ। ਸਾਧ ਸੰਗਤ ਜੀ, ਸਮਾਂ ਥੋੜ੍ਹਾ ਹੈ, ਪਰ ਸਹੀ ਗੱਲ ਦੱਸ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਸਾਧ ਸੰਗਤ ਜਿਨ੍ਹਾਂ ਦਾ ਅੱਜ ਚੁਪਹਿਰਾ ਕੱਟ ਰਹੀਆਂ ਸੰਗਤਾਂ ਸਾਧ ਸੰਗਤ ਜੀ, ਉਹਨਾਂ ਵਰਗਾ ਸਾਧ ਸੰਗਤ ਜੀ ਕੋਈ ਸ਼ਹੀਦ ਸਿੰਘ ਦੁਨੀਆ ਦੇ ਉੱਤੇ ਪੈਦਾ ਨਹੀਂ ਹੋਇਆਗਾ। ਇਹ ਠੀਕ ਹੈ ਗੱਲ ਸਾਧ ਸੰਗਤ ਜੀ, ਨਾਲ ਲੱਗਦੀ ਗੱਲ ਕਹਿ ਦਿਆਂ ਕਿ ਜਿਹੜੇ ਚਰਖੜੀਆਂ ਦੇ ਉੱਤੇ ਚੜ੍ਹ ਕੇ ਬੰਦ ਬੰਦ ਜਿਨ੍ਹਾਂ ਨੇ ਕਟਾਏ, ਦੇਗਾਂ ਵਿੱਚ ਉਬਾਲੇ ਖਾਧੇ, ਖੋਪਰ ਲਵਾਏ ਸਾਧ ਸੰਗਤ ਜੀ, ਅੱਗਾਂ ਵਿੱਚ ਝੋਕੇ ਗਏ, ਜੰਡਾਂ ਦੇ ਨਾਲ ਬੰਨ੍ਹ ਕੇ ਸਾਧ ਸੰਗਤ ਜੀ ਉਹ ਜਲਾਏ ਗਏ ਸਾਧ ਸੰਗਤ ਜੀ, ਬੜੇ ਬੜੇ ਤਸੀਹੇ ਸਾਧ ਸੰਗਤ ਜੀ ਉਹਨਾਂ ਨੂੰ ਦਿੱਤੇ। ਗੁਰੂ ਦੇ ਪਿਆਰਿਓ, ਉਹ ਵੀ ਸਾਡੇ ਸਤਿਕਾਰਯੋਗ ਆ, ਜਿਨ੍ਹਾਂ ਨੂੰ ਆਪਾਂ ਅਰਦਾਸ ਦੇ ਵਿੱਚ ਸਾਧ ਸੰਗਤ ਜੀ ਚੇਤੇ ਕਰਦੇ ਹਾਂ। ਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸਾਧ ਸੰਗਤ ਜੀ ਇੱਕੋ ਹੀ ਵਿਸ਼ੇਸ਼ਤਾ ਹੈ ਕਿ ਚਾਰ ਸਾਡੇ ਸਾਹਿਬਜ਼ਾਦੇ ਸਾਧ ਸੰਗਤ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਔਰ ਫੌਜਾਂ ਦੇ ਜਰਨੈਲ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਖਾਲਸਾ, ਸ਼ਹੀਦਾਂ ਦੇ ਸਰਤਾਜ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ, ਮੈਂ ਆਪਦੀਆਂ ਅੱਖਾਂ ਦੇ ਨਾਲ ਖੁਦ ਦੇਖਦਾ ਗੁਰੂ ਦੇ ਪਿਆਰਿਓ, ਮੈਂ ਤਕਰੀਬਨ ਪਰਸੋਂ ਵੀ ਛੋਟੀ ਜਿਹੀ ਬੇਨਤੀ ਕੀਤੀ ਸੀ ਜੋ ਦਿੱਲੀ ਫਤਿਹਪੁਰੀ ਦੇ ਵਿੱਚ ਸਾਧ ਸੰਗਤ ਜੀ ਕੌਤਕ ਵਰਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ। ਤਾਂ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਇਹੋ ਜਿਹੀ ਹਸਤੀ ਹੈ ਸਾਧ ਸੰਗਤ ਜੀ, ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਤੱਕ ਵੀ ਨਹੀਂ ਕਰਦੇ ਗਏ, ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹਨਾਂ ਦਾ ਵੀ ਭਲਾ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਆਪਾਂ ਪ੍ਰਣ ਕਰੀਏ, ਜਿੰਨੀਆਂ ਆਪਾਂ ਘਰ ਦੇ ਵਿੱਚ ਸਾਧ ਸੰਗਤ ਜੀ ਸਮਾਧਾਂ ਬਣਾਈਆਂ, ਜਿੰਨੀਆਂ ਆਪਾਂ ਮਟੀਆਂ ਬਣਾਈਆਂ ਘਰਾਂ ਦੇ ਵਿੱਚ ਸਾਧ ਸੰਗਤ ਜੀ, ਜਿਹੜੇ ਆਪਾਂ ਘਰਾਂ ਦੇ ਵਿੱਚ ਸ਼ਹੀਦ ਸਿੰਘ ਮੰਨੀ ਫਿਰਦੇ ਸਾਧ ਸੰਗਤ ਜੀ, ਇਹਨਾਂ ਨੂੰ ਛੱਡੋ ਸਾਧ ਸੰਗਤ ਜੀ, ਇਹ ਸਾਡੇ ਸ਼ਹੀਦ ਸਿੰਘ ਨਹੀਂ। ਸਾਧ ਸੰਗਤ ਜੀ, ਅੱਜ ਅਸੀਂ ਸਮਾਧਾਂ ਨੂੰ ਮੰਨੀ ਜਾਂਦੇ ਹਾਂ, ਕੱਲ੍ਹ ਨੂੰ ਸਾਡੇ ਬੱਚੇ ਸਮਾਧਾਂ ਨੂੰ ਮੰਨਣਗੇ, ਸਾਡੇ ਪੋਤੇ ਪੋਤੀਆਂ ਸਮਾਧਾਂ ਨੂੰ ਮੰਨਣਗੇ, ਗਾਂਹ ਸਾਧ ਸੰਗਤ ਦੀ ਪੀੜ੍ਹੀ ਚੱਲਦੀ ਰਹੂਗੀ। ਗੁਰੂ ਦੇ ਪਿਆਰਿਓ, ਜੇ ਅਸੀਂ ਸ਼ਹੀਦਾਂ ਦੇ ਲੜ ਲਾਉਣਾ ਸਾਧ ਸੰਗਤ ਜੀ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਸ਼ਹੀਦਾਂ ਸਿੰਘਾਂ ਦੇ ਲੜ ਲਾਈਏ ਸਾਧ ਸੰਗਤ ਜੀ, ਜਿਨ੍ਹਾਂ ਨੇ ਆਪ ਆਪਦੇ ਹੱਥੀਂ ਸਾਧ ਸੰਗਤ ਜੀ ਹਰਿਮੰਦਰ ਆਜ਼ਾਦ ਕਰਾਇਆ। ਉਹ ਜੋ ਸਰੋਵਰ ਪੂਰਿਆ ਜਾ ਰਿਹਾ ਸੀਗਾ ਸਾਧ ਸੰਗਤ ਜੀ, ਉਸ ਬੁੱਢੇ ਜਰਨੈਲ ਨੇ ਅਠਾਰਾਂ ਸੇਰ ਦਾ ਖੰਡਾ ਸਾਧ ਸੰਗਤ ਜੀ ਚੱਕਿਆ। ਗੁਰੂ ਦੇ ਪਿਆਰਿਓ, ਕਿਤੇ ਸੰਗਤ ਦਾ, ਦਾ ਸੰਜੋਗ ਮਿਲ ਜੇ ਸਾਧ ਸੰਗਤ ਜੀ, ਤੇ ਸਾਧ ਸੰਗਤ ਜੀ ਮੈਂ ਆਪਣੇ ਅੰਦਰਲੇ ਦਿਲੋਂ ਕਹਿਣਾ, ਆਪਣੀ ਅੰਦਰਲੀ ਆਵਾਜ਼ ਦੇ ਨਾਲ ਕਹਿਣਾ, ਇਹ ਪਹਿਲਾ ਨੰਬਰ ਹੈ। ਆਪਣੇ ਅੰਦਰੋਂ ਦਿਲੋਂ ਕਹਿਣਾ ਸਾਧ ਸੰਗਤ ਜੀ ਪਹਿਲੇ ਨੰਬਰ 'ਤੇ। ਦੂਜੇ ਨੰਬਰ 'ਤੇ ਮੈਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਕਹਿਣਾ। ਤੀਜੇ ਨੰਬਰ 'ਤੇ ਸਾਧ ਸੰਗਤ ਜੀ ਮੈਂ ਬਾਬਾ ਦੀਪ ਸਿੰਘ ਜੀ ਦਾ ਧਿਆਨ ਧਰ ਕੇ ਕਹਿਣਾ, ਜਾਂ ਫਿਰ ਅਸੀਂ ਬਾਬਾ ਨੰਦ ਸਿੰਘ ਜੀ ਦਾ ਸਤਿਕਾਰ ਕਰਦੇ ਹਾਂ ਸਾਧ ਸੰਗਤ ਜੀ, ਉਹਨਾਂ ਦਾ ਧਿਆਨ ਧਰ ਕੇ ਕਹਿੰਦੇ ਹਾਂ। ਜਾਂ ਫਿਰ ਸਾਧ ਸੰਗਤ ਜੀ ਸੰਗਤ ਸਭ ਤੋਂ ਵੱਡੀ ਹੈ, ਸੰਗਤ ਦਾ ਧਿਆਨ ਧਰ ਕੇ ਕਹਿੰਦੇ ਹਾਂ। ਸਾਧ ਸੰਗਤ ਜੀ, ਅਸੀਂ ਉਸ ਚੀਜ਼ ਨੂੰ ਉਡੀਕਦੇ ਹਾਂ ਕਿ ਸਾਨੂੰ ਥੋੜ੍ਹੀ ਬਹੁਤੀ ਜਗ੍ਹਾ ਮਿਲੇ। ਕੋਈ ਵੀ ਸ਼ਰਧਾਲੂ ਕਵੇ ਕਿ ਸਾਡੇ ਪਿੰਡ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ ਅਸੀਂ ਜਗ੍ਹਾ ਦਿੰਦੇ ਹਾਂ, ਤੁਸੀਂ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਜਗ੍ਹਾ ਬਣਾਓ।
ਤੇ ਸਾਧ ਸੰਗਤ ਜੀ, ਤੁਹਾਨੂੰ ਜਿਉਂਦੇ ਜਾਗਦੀ ਮਿਸਾਲ ਆ ਸਾਧ ਸੰਗਤ ਜੀ, ਤੁਹਾਨੂੰ ਜਿਉਂਦਿਆਂ ਜਿਉਂਦਿਆਂ ਸਾਧ ਸੰਗਤ ਜੀ ਪ੍ਰੈਕਟੀਕਲ ਕਰਕੇ ਦਿਖਾਵਾਂਗੇ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਗਏ ਆ ਕਿ ਕਿਤੇ ਨਹੀਂ ਗਏ। ਤੁਹਾਨੂੰ ਪ੍ਰੈਕਟੀਕਲ ਕਰਕੇ ਵਿਖਾਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਅੱਜ ਵੀ ਸਾਧ ਸੰਗਤ ਜੀ ਜਿਵੇਂ ਧੰਨੇ ਦੇ ਕੰਮ ਕੀਤੇ ਆ, ਜਿਵੇਂ ਤਰਲੋਚਨ ਦੇ ਕੰਮ ਕੀਤੇ ਸਾਧ ਸੰਗਤ ਜੀ, ਅੱਜ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਏਂ ਸਾਡੇ ਕੰਮ ਕਰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏਂ ਕੰਮ ਕਰਦੇ ਆ। ਤੁਹਾਨੂੰ ਦਸਾਂ ਪਾਤਸ਼ਾਹੀਆਂ ਦੇ ਵਿੱਚੋਂ ਦਿਖਾਵਾਂਗੇ ਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਾਧ ਸੰਗਤ ਜੀ ਕਿਸ ਤਰ੍ਹਾਂ ਬੈਠੇ ਆ ਸਮਾਧੀਆਂ ਲਾ ਕੇ। ਤੁਹਾਨੂੰ ਦਿਖਾਵਾਂਗੇ ਸਾਧ ਸੰਗਤ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ ਅੱਜ ਵੀ ਡਾਕਟਰਾਂ ਦਾ ਇਲਾਜ ਕਰਦੇ ਆ ਕਿ ਨਹੀਂ ਕਰਦੇ। ਸੰਗਤ ਜੀ, ਤੁਹਾਨੂੰ ਦਿਖਾਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਗੱਲਾਂ ਕਰਦੇ ਆ ਕਿ ਨਹੀਂ ਕਰਦੇ, ਬੋਲਦੇ ਆ ਕਿ ਨਹੀਂ ਬੋਲਦੇ। ਜੇ ਸਾਧ ਸੰਗਤ ਜੀ ਅਸੀਂ ਰਸਤੇ ਦੇ ਉੱਤੋਂ ਭਟਕ ਜਾਂਦੇ ਹਾਂ, ਰਸਤਾ ਗਲਤ ਫੜ ਲੈਂਦੇ ਹਾਂ, ਤੇ ਬਾਬਾ ਦੀਪ ਸਿੰਘ ਜੀ ਸਾਨੂੰ ਰਸਤਾ ਦੱਸਦੇ ਆ ਕਿ ਨਹੀਂ ਦੱਸਦੇ। ਤੁਹਾਨੂੰ ਸਾਧ ਸੰਗਤ ਜੀ ਪ੍ਰੈਕਟੀਕਲ ਦਿਖਾਵਾਂਗੇ, ਕਿਉਂਕਿ ਗੁਰੂ ਦੇ ਪਿਆਰਿਓ ਸਵਾਸ ਦਾ ਕੋਈ ਪਤਾ ਨਹੀਂ ਕਦੋਂ ਖਤਮ ਹੋ ਜਾਣੇ ਆ, ਕਿੰਨੀ ਕੁ ਉਮਰ ਆਪਣੀ। ਸਾਧ ਸੰਗਤ ਜੀ, ਆਪਾਂ ਹੋਰ ਜਗ੍ਹਾ ਵਾਸਤੇ ਸਾਧ ਸੰਗਤ ਜੀ ਕਿਤੇ ਸਮਾਧ ਬਣਾਉਣੀ ਹੋਵੇ ਜਾਂ ਕੋਈ ਹੋਰ ਕੰਮ ਕਰਨਾ ਹੋਵੇ ਤਾਂ ਜਗ੍ਹਾ ਦਾਨ ਕਰਨ ਨੂੰ ਵੀ ਆਪਾਂ ਦੇ ਦਿੰਦੇ ਹਾਂ। ਪਰ ਸਾਧ ਸੰਗਤ ਜੀ ਦਾਸ ਨੂੰ ਦੋ ਵਾਰੀ ਬਚਨ ਹੋਇਆ, ਬਾਬਾ ਨੰਦ ਸਿੰਘ ਜੀ ਦਾ ਵੀ ਬਚਨ ਹੋਇਆ ਅਤੇ ਬਾਬਾ ਦੀਪ ਸਿੰਘ ਜੀ ਦਾ ਵੀ ਬਚਨ ਹੋਇਆ ਵੀ ਤੁਹਾਨੂੰ ਕੋਈ ਇਹੋ ਜਿਹਾ ਸ਼ਰਧਾਲੂ ਮਿਲੂਗਾ, ਤੁਹਾਨੂੰ ਜਗ੍ਹਾ ਵੀ ਮਿਲੂਗੀ, ਸੰਗਤ ਤੁਹਾਡਾ ਸਹਿਯੋਗ ਵੀ ਦੇਊਗੀ। ਸਾਧ ਸੰਗਤ ਜੀ, ਮੈਂ ਉਸ ਘੜੀ ਦਾ ਇੰਤਜ਼ਾਰ ਕਰਦਾ ਉਹ ਕਿਹੋ ਜਿਹਾ ਸ਼ਰਧਾਲੂ ਹੋਊਗਾ, ਕਿਹੜੇ ਪਿੰਡ ਦਾ ਹੋਊਗਾ, ਕਿਹੜੇ ਸ਼ਹਿਰ ਦਾ ਹੋਊਗਾ, ਉਹ ਹਿੰਦੂ ਹੋਊਗਾ ਕਿ ਮੁਸਲਮਾਨ ਹੋਊਗਾ ਕਿ ਸਿੱਖ ਹੋਊਗਾ ਕਿ ਈਸਾਈ ਹੋਊਗਾ, ਮਹਾਰਾਜ ਕਿਹੜੀ ਕੌਮ ਦਾ ਹੋਊਗਾ ਉਹ। ਪਰ ਜਿਹੜੀ ਵੀ ਕੌਮ ਦਾ ਹੋਊਗਾ ਸਾਧ ਸੰਗਤ ਜੀ, ਮੈਂ ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਦੇਖਣਾ ਚਾਹੁੰਦਾ ਸਾਧ ਸੰਗਤ ਜੀ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਵੀ ਬਚਨ ਹੈ ਕਿ ਪੁੱਤ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਜਗ੍ਹਾ ਵੀ ਮਿਲੂਗੀ। ਔਰ ਬਾਬਾ ਨੰਦ ਸਿੰਘ ਜੀ ਦਾ ਵੀ ਇਹ ਬਚਨ ਆ ਕਿ ਪੁੱਤ ਤੁਹਾਨੂੰ ਜਗ੍ਹਾ ਵੀ ਮਿਲੂਗੀ, ਤੁਹਾਨੂੰ ਸਹਿਯੋਗ ਵੀ ਮਿਲੂਗਾ। ਸਾਧ ਸੰਗਤ ਜੀ, ਤੁਹਾਡਾ ਹਰ ਇੱਕ ਕੰਮ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਰਨਗੇ। ਤੁਹਾਡੇ ਘਰ ਦੇ ਵਿੱਚ ਕੋਈ ਵੀ ਇੱਛਾ, ਕੋਈ ਮੁੰਡੇ ਨੇ ਬਾਹਰ ਨੂੰ ਜਾਣਾ, ਕੁੜੀ ਨੇ ਬਾਹਰ ਨੂੰ ਜਾਣਾ, ਤੁਹਾਡੀ ਕੋਈ ਵੀ ਇੱਛਾ ਸਾਧ ਸੰਗਤ ਜੀ, ਜਦੋਂ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਵੱਲ ਹੋ ਗਏ ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦੇ ਵੱਲ ਹੋ ਗਏ, ਤੁਸੀਂ ਸਾਧ ਸੰਗਤ ਜੀ ਸ਼ਹੀਦਾਂ ਦੇ ਵਿੱਚ ਲੱਗ ਗਏ, ਸਾਧ ਸੰਗਤ ਜੀ ਸੇਵਾ ਦੇ ਵਿੱਚ ਲੱਗ ਗਏ, ਤੇ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਨੇ ਤੁਹਾਡੇ ਕੰਮ ਕਰਨੇ ਆ ਸਭ ਤੋਂ ਪਹਿਲਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਦਾ ਸੰਯੋਗ ਸਾਧ ਸੰਗਤ ਜੀ ਬਹੁਤ ਵੱਡਾ ਹੁੰਦਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਮੈਂ ਕੋਈ ਸੰਤ ਨਹੀਂ, ਕੋਈ ਬਾਬਾ ਨਹੀਂ, ਜਿੰਨਾ ਚਿਰ ਵੀ ਰਹੂੰਗਾ ਸਾਧ ਸੰਗਤ ਜੀ, ਅੱਜ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ ਦਾਸ ਦੀਆਂ ਸਾਧ ਸੰਗਤ ਜੀ ਜੋ ਕੈਸਟਾਂ ਤੁਸੀਂ ਸੁਣਦੇ ਆ ਗੁਰੂ ਦੇ ਪਿਆਰਿਓ, ਹਰੇਕ ਕੈਸਟ ਵਿੱਚ, ਹਰੇਕ ਦੀਵਾਨ ਦੇ ਵਿੱਚ ਸਾਧ ਸੰਗਤ ਜੀ ਅਸੀਂ ਕਹਿੰਦੇ ਹਾਂ ਕਿ ਅਸੀਂ ਤੁਹਾਡੇ ਜੋੜੇ ਝਾੜਨ ਵਾਲੇ ਆ। ਸਾਧ ਸੰਗਤ ਜੀ ਜੋੜੇ ਝਾੜਦੇ ਰਹੀਏ। ਸਾਧ ਸੰਗਤ ਜੀ ਕਿਤੇ ਵੀ ਜਾਂਦੇ ਹਾਂ, ਸਾਦੇ ਲਿਬਾਸ ਵਿੱਚ ਜਾਂਦੇ ਹਾਂ, ਤੁਹਾਡੀ ਹਰ ਇੱਕ ਖੁਸ਼ੀ ਤੁਹਾਨੂੰ ਇੱਕ ਪਰਮਾਤਮਾ ਦੇਊਗਾ, ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਸਾਧ ਸੰਗਤ ਜੀ ਅਸੀਂ ਕੋਈ ਸਾਨੂੰ ਸ਼ੌਂਕ ਨਹੀਂ ਕਿ ਸਾਨੂੰ ਸੰਗਤ ਕੋਈ ਕਮੈਂਟ ਕਰੇ, ਸਾਨੂੰ ਕੋਈ ਲਾਇਕ ਕਰੇ, ਸਾਡੇ ਸਬਸਕ੍ਰਾਈਬ ਵੱਧ ਜਾਣ, ਸਾਡੀ ਕੋਈ ਕਮਾਈ ਹੋਵੇ। ਅਸੀਂ ਕੋਈ ਆਪਣੇ ਬੱਚੇ ਨਹੀਂ ਪਾਲਣੇ। ਸਾਧ ਸੰਗਤ ਜੀ ਅਸੀਂ ਕੋਈ ਬੈਂਕ ਦੇ ਵਿੱਚ ਕੋਈ ਪੈਸੇ ਨਹੀਂ ਜਮ੍ਹਾਂ ਕਰਾਉਣੇ। ਗੁਰੂ ਦੇ ਪਿਆਰਿਓ, ਸਿਰਫ ਅਸੀਂ ਆਪਣੇ ਦਿਲ ਤੋਂ ਸਾਧ ਸੰਗਤ ਜੀ ਇਹ ਗੱਲ ਕਹਿੰਦੇ ਹਾਂ, ਸੰਗਤ ਦਾ ਧਿਆਨ ਧਰ ਕੇ ਕਹਿੰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਕਹਿੰਦੇ ਹਾਂ। ਅਸੀਂ ਸਿਰਫ ਇੱਕੋ ਹੀ ਗੱਲ ਸਾਧ ਸੰਗਤ ਜੀ ਸਾਡੇ ਮਨ ਦੇ ਵਿੱਚ ਇਹ ਜੂਝ ਰਹੀ ਹੈ, ਅਸੀਂ ਸੰਗਤ ਨੂੰ ਪ੍ਰਤੱਖ ਤੌਰ 'ਤੇ ਵਿਖਾਉਣਾ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਅੱਜ ਕਿਵੇਂ ਵਿਚਰਦੇ ਆ। ਅੱਜ ਦਾ ਸਾਧ ਸੰਗਤ ਜੀ ਥਾਂ ਥਾਂ 'ਤੇ ਬੇਅਦਬੀਆਂ ਹੋ ਰਹੀਆਂ, ਕੋਈ ਗੁਰੂ ਸਾਹਿਬ ਜੀ ਦੇ ਅੰਗ ਪਾੜ ਦਿੰਦਾ, ਕੋਈ ਜੂਠੇ ਹੱਥ ਲਾ ਦਿੰਦਾ, ਕੋਈ ਕੁਛ ਲਾ ਦਿੰਦਾ। ਗੁਰੂ ਗ੍ਰੰਥ ਸਾਹਿਬ ਸਾਧ ਸੰਗਤ ਜੀ ਇੱਕ ਭਾਖੜਾ ਡੈਮ ਦੀਆਂ ਤਾਰਾਂ, ਸਾਧ ਸੰਗਤ ਜੀ ਭਾਖੜਾ ਡੈਮ ਦੀਆਂ ਤਾਰਾਂ। ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨੇ ਦਾ ਸਾਧ ਸੰਗਤ ਜੀ ਇੱਕ ਪਾਸੇ ਰਹਿ ਗਿਆ। ਸਾਧ ਸੰਗਤ ਜੀ ਜਿਹੜੀ ਭਾਖੜਾ ਡੈਮ ਦੀ ਤਾਰ ਆ ਗੁਰੂ ਦੇ ਪਿਆਰਿਓ, ਸੱਤ ਫੁੱਟ ਤੋਂ ਖਿੱਚ ਲੈਂਦੀ ਬੰਦੇ ਨੂੰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਖੜਾ ਡੈਮ ਦੀ ਸਾਧ ਸੰਗਤ ਜੀ ਜਿਹੜੀ ਤਾਰ ਆ ਨਾ, ਉਹਦੇ 'ਚ ਇੰਨੀ ਪਾਵਰ ਆ, ਉਹ ਸੱਤ ਫੁੱਟ ਤੋਂ ਬੰਦੇ ਨੂੰ ਖਿੱਚ ਲੈਂਦੀ ਸਾਧ ਸੰਗਤ ਜੀ, ਆਪਦੇ ਨਾਲ ਨਹੀਂ ਲੱਗਣ ਦਿੰਦੀ ਕਿ ਉਹ ਨਾਲ ਲੱਗਣ ਤੋਂ ਪਹਿਲਾਂ ਪਹਿਲਾਂ ਸਾਧ ਸੰਗਤ ਜੀ ਭਾਖੜਾ ਡੈਮ ਦੀ ਤਾਰ ਪਟਾਕਾ ਪਾ ਦਿੰਦੀ ਬੰਦੇ ਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਡੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਭਾਖੜਾ ਡੈਮ ਦੀਆਂ ਤਾਰਾਂ ਸਾਧ ਸੰਗਤ ਜੀ, ਬੇਅਦਬੀ ਕਰਨੀ ਤਾਂ ਸਾਧ ਸੰਗਤ ਜੀ ਉਹਨਾਂ ਦੀ ਇੱਕ ਪਾਸੇ ਗੁਰੂ ਦੇ ਪਿਆਰਿਓ, ਕੋਈ ਬੰਦਾ ਬੇਅਦਬੀ ਕਰਨ ਵਾਸਤੇ ਸਾਧ ਸੰਗਤ ਜੀ ਜੇ ਜਾਵੇ ਸੱਤ ਫੁੱਟ 'ਤੇ ਤਾਂ ਸਾਧ ਸੰਗਤ ਜੀ ਕੀ ਦੂਰ ਆ ਸਾਧ ਸੰਗਤ ਜੀ, ਭਾਖੜਾ ਡੈਮ ਦੀਆਂ ਤਾਰਾਂ ਕੋਈ ਮਾਇਨਾ ਨਹੀਂ ਰੱਖਦੀਆਂ ਗੁਰੂ ਦੇ ਪਿਆਰਿਓ। ਮੈਂ ਕਹਿੰਦਾ ਸਾਧ ਸੰਗਤ ਜੀ ਕੋਈ ਪੱਚੀ ਕਿਲੋਮੀਟਰ ਤੋਂ ਸਾਧ ਸੰਗਤ ਜੀ ਕੋਈ ਪੰਜਾਹ ਕਿਲੋਮੀਟਰ ਤੋਂ ਜਾਵੇ ਬਹਾਨਾ ਬਣਾ ਕੇ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਹੈ, ਸਾਧ ਸੰਗਤ ਜੀ ਉਹ ਬੰਦਾ ਅੰਨ੍ਹਾ ਹੋ ਸਕਦਾ, ਅੰਨ੍ਹਾ। ਗੁਰੂ ਦੇ ਪਿਆਰਿਓ, ਪਰ ਮੰਨਣ ਮੰਨਣ ਦਾ ਫਰਕ ਹੈ। ਹੁਣ ਸਾਧ ਸੰਗਤ ਜੀ ਤੁਸੀਂ ਆਪ ਸਿਆਣੇ ਹੋ, ਮੈਂ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ। ਸਾਧ ਸੰਗਤ ਜੀ ਲੋਕੀ ਬਾਅਦ ਦੇ ਵਿੱਚ ਮਾਫੀ ਮੰਗਦੇ ਆ ਗਲਤੀ ਕਰਕੇ, ਮੈਂ ਪਹਿਲਾਂ ਸਾਧ ਸੰਗਤ ਜੀ ਮਾਫੀ ਮੰਗਦਾ। ਅੱਜ ਸਾਧ ਸੰਗਤ ਜੀ ਸੌ ਦੇ ਵਿੱਚੋਂ ਸਾਧ ਸੰਗਤ ਜੀ ਨੱਬੇ ਪਰਸੈਂਟ ਪਾਠੀ ਸਿੰਘ ਭੁੱਕੀਆਂ ਖਾਂਦੇ ਆ। ਸਾਧ ਸੰਗਤ ਜੀ ਭੁੱਕੀਆਂ ਖਾਂਦੇ ਆ, ਨੱਬੇ ਪਰਸੈਂਟ ਗੋਲੀਆਂ ਗੋਲੀਆਂ ਖਾਂਦੇ ਆ, ਟੀਕੇ ਲਾਉਂਦੇ ਆ ਸਾਧ ਸੰਗਤ ਜੀ, ਨਸ਼ੇ ਵਾਲੀਆਂ ਗੋਲੀਆਂ ਖਾਂਦੇ ਆ। ਨੱਬੇ ਪਰਸੈਂਟ ਗੁਰੂ ਸਾਹਿਬ ਦੇ ਅੰਗ ਥੱਲੇ ਜਾਂਦੇ ਸਾਧ ਸੰਗਤ ਜੀ। ਇੱਕ ਗੁਰੂ ਗ੍ਰੰਥ ਸਾਹਿਬ ਦੇ ਪਾਠ ਤੋਂ ਚਾਰ ਚਾਰ ਪਾਠ ਰੱਖੇ ਹੋਏ ਆ ਸਾਧ ਸੰਗਤ ਜੀ, ਜਿਹੜਾ ਪਹਿਲਾਂ ਆ ਗਿਆ ਉਸੇ ਦਾ ਹੀ ਭੋਗ ਪਾਤਾ, ਜਿਹੜਾ ਪਹਿਲਾਂ ਆ ਗਿਆ ਉਸੇ ਦਾ ਹੀ ਮੱਧ ਲਵਾਤਾ।
ਸਾਧ ਸੰਗਤ ਜੀ, ਅੱਜ ਸਾਡਾ ਹਾਲ ਆਹ ਹੈ। ਜੇ ਅਸੀਂ ਬਾਣੀ ਸ਼ੁੱਧ ਪੜ੍ਹੀਏ ਸਾਧ ਸੰਗਤ ਜੀ, ਬਹੁਤ ਸਾਰੇ ਪਿਆਰਯੋਗ ਸਤਿਕਾਰਯੋਗ ਸੌ ਦੇ ਵਿੱਚੋਂ ਦਸ ਪਰਸੈਂਟ ਪਾਠੀ ਉਹ ਸਿੰਘ ਹੈਗੇ ਆ ਜਿਹੜੇ ਸਾਧ ਸੰਗਤ ਜੀ ਪੂਰੀ ਮਰਯਾਦਾ ਦੇ ਨਾਲ ਸਾਧ ਸੰਗਤ ਜੀ ਪਾਠ ਕਰਦੇ ਆ, ਕਿਸੇ ਨਸ਼ੇ ਨੂੰ ਹੱਥ ਨਹੀਂ ਲਾਉਂਦੇ ਗੇ। ਗੁਰਬਾਣੀ ਨੂੰ ਪੂਰਾ ਸਾਧ ਸੰਗਤ ਜੀ ਅੰਗ ਅੰਗ ਸਾਧ ਸੰਗਤ ਜੀ ਉਹ ਗੁਰੂ ਸਾਹਿਬ ਦਾ ਰੋਮ ਰੋਮ ਸਮਝਦੇ ਆ। ਦਸ ਪਰਸੈਂਟ ਸਾਧ ਸੰਗਤ ਜੀ ਪਾਠੀ ਸਿੰਘ ਹੈਗੇ ਆ, ਲੇਕਿਨ ਨੱਬੇ ਪਰਸੈਂਟ ਸਾਧ ਸੰਗਤ ਜੀ ਉਸ ਉਹ ਸਿੰਘ ਆ, ਉਹ ਪਾਠੀ ਆ ਸਾਧ ਸੰਗਤ ਜੀ ਜਿਹੜੇ ਨਸ਼ੇ ਤੋਂ ਬਿਨਾਂ ਪਾਠ ਨਹੀਂ ਕਰਦੇ ਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੈਂ ਇਹਨਾਂ ਅੱਖਾਂ ਦੇ ਨਾਲ ਵੇਖਿਆ ਗੁਰੂ ਦੇ ਪਿਆਰਿਓ। ਤੋ ਸੰਗਤ ਨੂੰ ਬੇਨਤੀ ਸਾਧ ਸੰਗਤ ਜੀ ਕਿ ਬਾਬਾ ਦੀਪ ਸਿੰਘ ਜੀ ਭੁੱਲਿਆਂ ਨੂੰ ਰਸਤੇ ਪਾਉਂਦੇ ਸਾਧ ਸੰਗਤ ਜੀ। ਹੁਣ ਕਈ ਸਾਧ ਸੰਗਤ ਜੀ ਇੱਥੇ ਸ਼ੰਕਾ ਕਰਦੇ ਕਿ ਬਾਬਾ ਦੀਪ ਸਿੰਘ ਜੀ ਤਾਂ ਸੱਚਖੰਡ ਨੂੰ ਚਲੇ ਗਏ, ਉਹ ਤਾਂ ਰਹਿੰਦੇ ਹੀ ਸੱਚਖੰਡ 'ਚ ਆ ਸਾਧ ਸੰਗਤ ਜੀ, ਉਹ ਤਾਂ ਰਹਿੰਦੇ ਹੀ ਸੱਚਖੰਡ ਦੇ ਵਿੱਚ ਆ। ਸਾਧ ਸੰਗਤ ਜੀ ਉਹ ਰਹਿੰਦੇ ਹੀ ਸੱਚਖੰਡ ਦੇ ਵਿੱਚ ਹੈ, ਪਰ ਗੁਰੂ ਦੇ ਪਿਆਰੋ ਰਹਿੰਦੇ ਸੱਚਖੰਡ ਦੇ ਵਿੱਚ ਆ, ਕਿਰਨਾਂ ਉਹਨਾਂ ਦੀਆਂ ਮਾਤ ਲੋਕ ਦੇ ਉੱਤੇ ਪੈਂਦੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹੜੀਆਂ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਉਹ ਭਗਤੀਆਂ ਕਰਕੇ ਸਾਧ ਸੰਗਤ ਜੀ, ਜਿਹੜੀਆਂ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਉਹ ਗੁਰੂ ਗ੍ਰੰਥ ਸਾਹਿਬ ਜੀ ਆਪਦੇ ਹੱਥੀਂ ਸਾਧ ਸੰਗਤ ਜੀ ਲਿਖ ਕੇ ਗਏ ਆ, ਕਲਮਾਂ ਘੜ ਕੇ ਗਏ ਆ, ਸ਼ਾਹੀ ਤਿਆਰ ਕਰਕੇ ਗਏ ਸਾਧ ਸੰਗਤ ਜੀ, ਉਹ ਸਾਧ ਸੰਗਤ ਦੀ ਜਗ੍ਹਾ ਜਿਹੜੀ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਇੰਨਾ ਇੰਨਾ ਨਿਤਨੇਮ ਕਰਕੇ ਗਏ ਸਾਧ ਸੰਗਤ ਜੀ, ਉਹ ਜਗ੍ਹਾ ਸਾਧ ਸੰਗਤ ਜੀ ਜਿਵੇਂ ਘੜੇ ਦੇ ਵਿੱਚ ਆਪਾਂ ਘਿਓ ਜਮਾਉਂਦੇ ਰਹਿੰਦੇ ਸਾਧ ਸੰਗਤ ਜੀ, ਦਹੀਂ ਰਿੜਕਦੇ ਰਹਿੰਦੇ ਗੁਰੂ ਦੇ ਪਿਆਰਿਓ, ਉਹ ਘੜਾ ਸਾਧ ਸੰਗਤ ਜੀ ਸਾਰੀ ਉਮਰ ਰੱਖ ਲਓ ਗੁਰੂ ਦੇ ਪਿਆਰਿਓ, ਉਹ ਘੜਾ ਟੁੱਟਣੋਂ ਟੁੱਟ ਜੂਗਾ, ਪਰ ਉਹਦੇ ਵਿੱਚੋਂ ਘਿਓ ਸਿਮਣੋਂ ਨਹੀਂ ਹਟਦਾ ਸਾਧ ਸੰਗਤ ਜੀ, ਉਹ ਘਿਓ ਸਿਮਦਾ ਹੀ ਰਹਿੰਦਾ, ਸਿਮਦਾ ਹੀ ਰਹਿੰਦਾ। ਮਾੜੀ ਮੋਟੀ ਵੀ ਧੁੱਪ ਲੱਗੇ ਸਾਧ ਸੰਗਤ ਜੀ ਘਿਓ ਸਿਮਦਾ ਹੀ ਰਹਿੰਦਾ। ਇਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਗਏ ਤਾਂ ਸੱਚਖੰਡ ਦੇ ਵਿੱਚ ਹੈ ਗੁਰੂ ਦੇ ਪਿਆਰਿਓ, ਦਸ ਪਾਤਸ਼ਾਹੀਆਂ ਸਾਡੀਆਂ ਸੱਚਖੰਡ ਦੇ ਵਿੱਚ ਗਈਆਂ, ਪਰ ਜਿਹੜੀ ਉਹਨਾਂ ਦੀ ਬਾਣੀ ਪੜ੍ਹੀ ਹੈ ਸਾਧ ਸੰਗਤ ਜੀ, ਉਹ ਬਾਣੀ ਸਾਧ ਸੰਗਤ ਜੀ ਘਿਓ ਰੂਪੀ ਗੁਰੂ ਦੇ ਪਿਆਰਿਓ ਇਸ ਮਾਤ ਲੋਕ ਦੇ ਵਿੱਚ ਸਿਮਦੀ ਰਹਿੰਦੀ ਸਾਧ ਸੰਗਤ ਜੀ, ਧੰਧਿਆਈ ਉਹਨਾਂ ਦੀ ਅੱਜ ਵੀ ਕੰਮ ਕਰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿੱਥੋਂ ਵੀ ਸਾਧ ਸੰਗਤ ਜੀ ਅਸੀਂ ਭੁੱਲਦੇ ਹਾਂ, ਜਿੱਥੋਂ ਵੀ ਸਾਧ ਸੰਗਤ ਜੀ ਅਸੀਂ ਭੁੱਲ ਜਾਂਦੇ ਹਾਂ, ਉੱਥੇ ਹੀ ਗੁਰੂ ਦੇ ਪਿਆਰਿਓ ਬਾਬਾ ਦੀਪ ਸਿੰਘ ਜੀ ਦਰਸ਼ਨ ਦਿੰਦੇ ਗੁਰੂ ਦੇ ਪਿਆਰਿਓ। ਉੱਥੇ ਹੀ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਸਾਨੂੰ ਦਰਸ਼ਨ ਦੇ ਕੇ ਸਾਨੂੰ ਦੱਸਦੇ ਆ ਕਿ ਤੁਸੀਂ ਭਾਈ ਆਹ ਗਲਤੀ ਕਰਦੇ ਆ, ਆਹ ਗਲਤੀ ਕਰਦੇ ਆ ਸਾਧ ਸੰਗਤ ਜੀ। ਉੱਥੇ ਹੀ ਬਾਬਾ ਦੀਪ ਸਿੰਘ ਜੀ ਭੁੱਲਿਆਂ ਨੂੰ ਰਸਤੇ ਪਾਉਂਦੇ ਆ ਸਾਧ ਸੰਗਤ ਜੀ। ਕਿਤੇ ਵੀ ਕੋਈ ਜਗ੍ਹਾ ਮਿਲਦੀ ਆ ਆਪਾਂ ਨੂੰ ਗੁਰੂ ਦੇ ਪਿਆਰਿਓ, ਇਹ ਸਾਧ ਸੰਗਤ ਜੀ ਆਪਾਂ ਜਗ੍ਹਾ ਕਿਤੇ ਵੀ ਹੋਵੇ, ਕੋਈ ਸ਼ਹਿਰ 'ਚ ਹੋਵੇ ਸਾਧ ਸੰਗਤ ਜੀ, ਕਿਤੇ ਵੀ ਹੋਵੇ ਸਾਧ ਸੰਗਤ ਜੀ, ਆਪਾਂ ਜਗ੍ਹਾ ਜ਼ਰੂਰ ਇਹ ਲੈਣੀ ਹੈ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਆਪਾਂ ਸਾਧ ਸੰਗਤ ਜੀ ਆਪਾਂ ਜਗ੍ਹਾ ਇਹ ਬਣਾਉਣੀ ਗੁਰੂ ਦੇ ਪਿਆਰਿਓ। ਜਿੱਥੇ ਵੀ ਜਗ੍ਹਾ ਮਿਲੇ ਆਪਾਂ ਸਾਧ ਸੰਗਤ ਜੀ ਉੱਥੇ ਆਪਾਂ ਜਗ੍ਹਾ ਜ਼ਰੂਰ ਬਣਾਉਣੀ ਹੈ। ਔਰ ਜੋ ਦਾਸ ਦਾ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ ਸਾਧ ਸੰਗਤ ਜੀ, ਅੱਗੇ ਤੋਂ ਅੱਗੇ ਸਾਧ ਸੰਗਤ ਜੀ ਇਸ ਦੀਵਾਨ ਨੂੰ, ਇਸ ਵੀਡੀਓ ਨੂੰ ਸਾਧ ਸੰਗਤ ਜੀ ਆਪ ਘਰ ਘਰ ਪਹੁੰਚਾਉਣਾ।
ਘਰ ਘਰ ਦੇ ਵਿੱਚ ਪਹੁੰਚਾਉਣਾ। ਸਾਧ ਸੰਗਤ ਜੀ, ਕੋਈ ਵੀ ਸੰਗੀ ਸਾਧ ਸੰਗਤ ਜੀ ਕੋਈ ਹੋਵੇ ਜਿਹਦੇ ਮਨ ਮਿਹਰ ਪੈ ਜੇ, ਜਿਹਦੇ ਕਰਮ ਜਾਗ ਪੈਣ। ਸਾਧ ਸੰਗਤ ਜੀ, ਜਿਹੜਾ ਕੋਈ ਬਖਸ਼ੀ ਰੂਹ ਵਾਲਾ ਸੱਚੇ ਪਾਤਸ਼ਾਹ ਜੀ ਆ ਜਾਵੇ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਉਹ ਬਖਸ਼ੀ ਰੂਹ ਵਾਲਾ ਕੋਈ ਆ ਜਾਵੇ ਤੇ ਸਾਧ ਸੰਗਤ ਜੀ ਤੁਹਾਡਾ ਕਮੈਂਟ ਕੀਤਾ, ਤੁਹਾਡਾ ਸ਼ੇਅਰ ਕੀਤਾ, ਉਹ ਕੰਮ ਆ ਜਾਵੇ। ਸਾਧ ਸੰਗਤ ਜੀ, ਦਾਸ ਦਾ ਨੰਬਰ ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ, ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਦੋ ਸੌ ਚੁਤਾਲੀ। ਤੇ ਸਾਧ ਸੰਗਤ ਜੀ, ਅੱਜ ਮੈਂ ਦੁਬਾਰਾ ਫੇਰ ਇਹ ਸੰਗਤ ਨੂੰ ਬੇਨਤੀ ਕੀਤੀ ਹੈ ਕਿ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਵਰਗਾ ਕੋਈ ਯੋਧਾ, ਕੋਈ ਸ਼ਹੀਦ ਸਿੰਘ ਹੈ ਨਹੀਂ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਇੰਨੀ ਕੁ ਬੇਨਤੀ ਤੁਹਾਡੇ ਅੱਗੇ ਕਰਨੀ ਸੀ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਥੇ ਫਤਿਹ ਬੁਲਾਈ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।